ਅੱਜ ਜ਼ਿਲ੍ਹਾ ਚੋਣ ਅਧਿਕਾਰੀ ਕਮ ਡਿਪਟੀ ਕਮਿਸ਼ਨਰ ਗੁਰਦਾਸਪੁਰ ਸ਼੍ਰੀ ਵਿਸ਼ੇਸ਼ ਸਾਰੰਗਲ ਵੱਲੋਂ ਸਥਾਨਕ ਪੰਚਾਇਤ ਭਵਨ ਵਿਖੇ ਜ਼ਿਲ੍ਹਾ ਗੁਰਦਾਸਪੁਰ ਅਤੇ ਪਠਾਨਕੋਟ ਦੇ ਸਿਵਲ ਤੇ ਪੁਲਿਸ ਅਧਿਕਾਰੀਆਂ ਦੇ ਨਾਲ ਇੱਕ ਸਾਂਝੀ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਡਿਪਟੀ ਕਮਿਸ਼ਨਰ ਪਠਾਨਕੋਟ ਸ਼੍ਰੀ ਅਦਿੱਤਿਆ ਉੱਪਲ, ਐਸਐਸਪੀ ਗੁਰਦਾਸਪੁਰ ਆਈਪੀਐਸ ਸ਼੍ਰੀ ਹਰੀਸ਼ ਦਿਆਮਾ, ਐਸਐਸਪੀ ਬਟਾਲਾ ਮੈਡਮ ਅਸ਼ਵਨੀ ਗੋਟਿਆਲ ਦੇ ਇਲਾਵਾ ਪੁਲਿਸ ਤੇ ਪ੍ਰਸ਼ਾਸਨ ਦੇ ਤਮਾਮ ਅਧਿਕਾਰੀ ਹਾਜ਼ਰ ਰਹੇ। ਗੱਲਬਾਤ ਦੌਰਾਨ ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਚੋਣ ਅਧਿਕਾਰੀ ਸ਼੍ਰੀ ਵਿਸ਼ੇਸ਼ ਸਾਰੰਗਲ ਨੇ ਅਧਿਕਾਰੀਆਂ ਨੂੰ ਕਿਹਾ ਕਿ ਉਹ ਚੋਣ ਕਮਿਸ਼ਨ ਦੀਆਂ ਹਦਾਇਤਾਂ ਤਹਿਤ ਲੋਕ ਸਭਾ ਹਲਕਾ ਗੁਰਦਾਸਪੁਰ ਵਿੱਚ ਪੂਰੀ ਤਰ੍ਹਾਂ ਨਿਰਪੱਖ, ਸ਼ਾਂਤਮਈ ਤੇ ਆਜ਼ਾਦਾਨਾ ਮਾਹੌਲ ਵਿੱਚ ਚੋਣਾਂ ਨੂੰ ਨੇਪਰੇ ਚਾੜ੍ਹਨ।
ਅੱਜ ਜ਼ਿਲ੍ਹਾ ਗੁਰਦਾਸਪੁਰ ਐਂਡ ਜ਼ਿਲ੍ਹਾ ਪਠਾਨਕੋਟ ਦੀ ਅਸੀਂ ਜੁਆਇੰਟ ਮੀਟਿੰਗ ਕੀਤੀ ਹੈ। ਮੇਰੇ ਨਾਲ ਡੀਸੀ ਸਾਹਿਬਾਨ ਪਠਾਨਕੋਟ ਦੇ, ਐਸਐਸਪੀ ਗੁਰਦਾਸਪੁਰ, ਐਸਐਸਪੀ ਬਟਾਲਾ ਐਂਡ ਐਸਐਸਪੀ ਪਠਾਨਕੋਟ ਦੇ ਨੁਮਾਇੰਦੇ ਵੀ ਆਏ ਹੈਗੇ ਆ। ਜਿਹੜੀ ਇਲੈਕਸ਼ਨਸ ਦੀ ਸਾਰੀ ਪੋਲ ਪ੍ਰਕਿਰਿਆ, ਉਹਦੇ ਬਾਰੇ ਸਾਰੀ ਡਿਸਕਸ਼ਨ ਕੀਤੀ ਗਈ। ਸਾਰੇ ਏਆਰਓ ਸਾਹਿਬਾਨ ਵੀ ਇਸ ਮੀਟਿੰਗ 'ਚ ਆਏ ਹੈਗੇ ਆ। ਜਿਹੜਾ ਲਾਅ ਐਂਡ ਆਰਡਰ ਦਾ ਜਿਹੜਾ ਮੇਨ ਮੁੱਦਾ ਰਹਿੰਦਾ ਇਲੈਕਸ਼ਨ 'ਚ, ਉਸ ਦੇ ਬਾਰੇ ਜਿਹੜੀ ਸਟੇਟ ਲੈਵਲ ਕੋਆਰਡੀਨੇਸ਼ਨ ਮੀਟਿੰਗ ਕਰਦੇ ਹੈਗੇ, ਬਾਰਡਰ ਕੋਆਰਡੀਨੇਸ਼ਨ ਮੀਟਿੰਗ ਕਰਦੇ ਆ, ਉਹ ਡੀਸੀ ਪਠਾਨਕੋਟ ਸਾਹਿਬ ਨੇ ਆਲਰੇਡੀ ਕਰ ਲਿੱਤੀਆਂ ਹੈਗੀਆਂ। ਅਸੀਂ ਵੀ ਦੋਨੋਂ ਜ਼ਿਲ੍ਹਿਆਂ ਦੀ ਕੰਬਾਈਨਡ ਮੀਟਿੰਗ ਹੁਣੇ ਕਰਕੇ ਹਟੇ ਹਾਂ, ਜਿਸ 'ਚ ਜਿਹੜੇ ਜਿਹੜੇ ਇਲੈਕਸ਼ਨ ਦੇ ਸਾਰੇ ਐਸਪੈਕਟ ਹੈ, ਉਸ ਦੇ ਬਾਰੇ ਅਸੀਂ ਥ੍ਰੈਡਬੇਅਰ ਡਿਸਕਸ਼ਨ ਕੀਤੀ ਹੈ। ਜਿੱਦਾਂ ਕਿ ਪੋਲਿੰਗ ਪ੍ਰੋਸੈਸ ਨੂੰ ਲੈ ਕੇ, ਸਾਡੇ ਜਿੰਨੇ ਵੀ ਪੋਲਿੰਗ ਬੂਥ ਹੈ, ਪੋਲਿੰਗ ਲੋਕੇਸ਼ਨ ਹੈ, ਉਹਦੀਆਂ ਤਿਆਰੀਆਂ ਤੋਂ ਲੈ ਕੇ, ਇਲੈਕਟੋਰਲ ਰੋਲ ਦੀ ਮੈਨੇਜਮੈਂਟ ਨੂੰ ਲੈ ਕੇ, ਸਾਡੇ ਜਿਹੜੀ ਸਟਾਫ ਹੈ ਉਹਦੇ ਵੈਲਫੇਅਰ ਵਾਸਤੇ ਉਹਨਾਂ ਦੀ ਕੀ ਕੀ ਤਿਆਰੀਆਂ ਕਰਨ ਦੀ ਜ਼ਰੂਰਤ ਹੈ, ਉਹਨਾਂ ਨੂੰ ਟ੍ਰੇਨਿੰਗ ਕਿਸ ਹਿਸਾਬ ਨਾਲ ਦੇਣੀ ਹੈ, ਇਸ ਸਾਰੇ ਦੇ ਬਾਰੇ ਅਸੀਂ ਡਿਟੇਲ 'ਚ ਮੀਟਿੰਗ ਕੀਤੀ ਹੈ। ਇਸ ਦੇ ਨਾਲ ਹੀ ਲਾਅ ਐਂਡ ਆਰਡਰ ਦੇ ਪੱਖੋਂ ਜਿਹੜੀ ਸਾਡੀ ਰਿਕਵਰੀਜ਼ ਹੈਗੀਆਂ, ਉਹ ਚਾਹੇ ਡਰੱਗਸ ਦੀ ਹੋਣ, ਇਲਿਸਿਟ ਲਿਕਰ ਦੀ ਹੋਣ, ਜਾਂ ਸਾਡੇ ਜਿਹੜੇ ਐਬਸਕੌਂਡਰਸ ਹੈਗੇ ਜਾਂ ਪੀਓਸ ਹੈਗੇ, ਉਸ ਦੇ ਸਾਰੇ ਦੇ ਬਾਰੇ ਡਿਟੇਲ ਮੀਟਿੰਗ ਕਰਕੇ ਅਸੀਂ ਹੁਣੇ ਹਟੇ ਹਾਂ। ਜਿਹੜਾ ਇਲੈਕਸ਼ਨ ਜਿਹੜਾ ਹੁਣ ਵੋਟਾਂ ਹੋਣ ਜਾ ਰਹੀਆਂ 1 ਜੂਨ ਨੂੰ, ਇਸ ਵਾਸਤੇ ਗੁਰਦਾਸਪੁਰ ਜਿਹੜੀ ਪਾਰਲੀਮੈਂਟਰੀ ਕਨਸਟੀਚੁਐਂਸੀ ਹੈ, ਇੱਥੇ ਅਸੀਂ ਇਨਸ਼ੋਰ ਕਰਾਂਗੇ ਕਿ ਪੂਰਾ election free, fair and peaceful ਹੋਵੇਗਾ ਐਂਡ ਜਿੰਨੀਆਂ ਵੀ ਸਹੂਲਤਾਂ ਜਿਹੜੀ ਵੋਟਰਸ ਨੂੰ ਆਪਾਂ VOTING ਬੂਥ 'ਤੇ, ਪੋਲਿੰਗ ਬੂਥ 'ਤੇ ਅਸੀਂ ਪ੍ਰੋਵਾਈਡ ਕਰਾਂਗੇ, ਅਸ਼ੋਰਡ ਮਿਨੀਮਮ ਫੈਸਿਲਿਟੀਜ਼ ਵੀ ਕਰਾਂਗੇ। ਉਸ ਦੇ ਨਾਲ ਹੀ ਗਰਮੀ ਦੇ ਮੌਸਮ ਨੂੰ ਧਿਆਨ 'ਚ ਰੱਖਦੇ ਹੋਏ ਜਿੰਨੀਆਂ ਵੀ ਲੋੜੀਂਦੀਆਂ ਜ਼ਰੂਰਤਾਂ ਹੋਣਗੀਆਂ, ਉਹ ਵੀ ਆਪਾਂ ਪੂਰੀਆਂ ਕਰਾਂਗੇ। ਸੋ ਬੜੇ ਹੀ ਵਧੀਆ ਮਾਹੌਲ 'ਚ ਇਹ ਮੀਟਿੰਗ ਅਸੀਂ ਕੀਤੀ ਹੈਗੀ ਹੈ। ਅਸੀਂ ਇਨਸ਼ੋਰ ਕਰਾਂਗੇ ਕਿ ਜਿਹੜਾ ਇਹ ਸਾਡਾ ਮੋਟੋ ਹੈ ਕਿ ਇਸ ਵਾਰੀ 70 ਪਾਰ ਅਸੀਂ VOTING ਲੈ ਕੇ ਜਾਣੀ ਹੈ, ਉਸ ਦੇ ਬਾਬਤ ਅਸੀਂ ਪੂਰੀ ਕਾਰਵਾਈ ਕਰਾਂਗੇ ਤੇ ਇਨਸ਼ੋਰ ਕਰਾਂਗੇ ਕਿ ਇਸ ਵਾਰੀ VOTING percentage ਸਾਡੀ ਗੁਰਦਾਸਪੁਰ ਕਨਸਟੀਚੁਐਂਸੀ 'ਚ 70% ਤੋਂ ਉੱਤੇ ਜਾਵੇ। ਬਹੁਤ ਬਹੁਤ ਧੰਨਵਾਦ।